ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। Canada ਤੋਂ Algoma University, ਜਸਮੀਤ ਭਾਟੀਆ ਜੀ ਐਕਸਕਲੂਸਿਵਲੀ ਪੰਜਾਬ ਦੇ ਵਿੱਚ Algoma University ਨੂੰ ਰਿਪਰੈਜ਼ੈਂਟ ਕਰਦੇ ਨੇ ਲੈਂਡਮਾਰਕ ਇਮੀਗ੍ਰੇਸ਼ਨ ਵੱਲੋਂ। ਔਰ ਹੁਣ ਇੱਕ ਸਵਾਲ ਬੜਾ ਮਹੱਤਵਪੂਰਨ ਹੈ ਸਾਡੇ ਪੰਜਾਬ ਦੇ ਵਿਦਿਆਰਥੀਆਂ ਦੇ ਜ਼ਿਹਨ 'ਚ, ਪੂਰੇ ਇੰਡੀਆ ਦੇ ਵਿਦਿਆਰਥੀਆਂ ਦੇ ਜ਼ਿਹਨ 'ਚ, ਕਿ ਵਿਦਆਊਟ Fees, ਬਿਨਾ Fees ਦਿੱਤੇ ਕਿੱਥੇ ਵੀਜ਼ਾ ਮਿਲ ਸਕਦਾ ਹੈ ਐਡਮਿਸ਼ਨ ਲੈ ਕੇ ਔਰ ਕਿਹੜੇ ਕੋਰਸਾਂ 'ਚ ਮਿਲ ਸਕਦਾ ਹੈ? ਕਿਉਂਕਿ ਬਹੁਤ ਰੌਲਾ ਪੈ ਰਿਹਾ ਜੀ ਹੁਣ Canada 'ਚ ਬਿਨਾ Fees ਅਪਲਾਈ ਕਰ ਲਓ, Fees ਦੇਣ ਦੀ ਲੋੜ ਨਹੀਂ, ਜੀਆਈਸੀ ਦੇਣ ਦੀ ਲੋੜ ਨਹੀਂ। ਪਰ ਅਗਰ ਅਜਿਹਾ ਕੀਤਾ ਜਾਂਦਾ ਹੈ ਤੇ ਉਹ ਕਿੱਥੇ ਸੰਭਵ ਹੈ, ਇਹ ਸਮਝਣਾ ਜ਼ਰੂਰੀ ਹੈ ਔਰ ਜਸਮੀਤ ਜੀ ਸਾਨੂੰ ਇਹੀ ਸਮਝਾਉਣਗੇ। ਜਸਮੀਤ ਜੀ, ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਕਿਹੜਾ ਇੰਸਟੀਚਿਊਟ ਹੈ ਜਿੱਥੇ ਵਿਦਿਆਰਥੀ ਵਿਦਆਊਟ Fees ਜਮ੍ਹਾਂ ਕਰਾਏ ਅਪਲਾਈ ਕਰ ਸਕਦਾ ਹੈ, ਵੀਜ਼ਾ ਲੈ ਸਕਦਾ ਹੈ ਤੇ ਕੋਰਸ ਕਿਹੜਾ ਹੋਣਾ ਚਾਹੀਦਾ?
ਸੀ ਪਹਿਲੀ ਗੱਲ ਤਾਂ ਦੇਖੋ, Stem Courses ਚਾਹੀਦੇ ਆ। ਜਿਵੇਂ Algoma University 'ਚ Stem Courses ਕਾਫੀ ਜ਼ਿਆਦਾ ਹੈਗੇ ਆ ਔਰ ਕੁਝ ਕੋਰਸਿਸ ਤਾਂ ਇਦਾਂ ਵੀ ਹੈ ਕਿ ਬੈਚਲਰ ਡਿਗਰੀ 'ਚ ਸਪਾਊਸ ਵੀ ਨਾਲ ਜਾ ਸਕਦਾ। ਸੋ ਕੀ ਕਹਿੰਦੇ ਆ, ਜੇ ਤੁਸੀਂ Stem Courses 'ਚ ਪੜਨ ਜਾ ਰਹੇ ਹੋ, ਯਾਨੀ ਕਿ ਉਹ ਸ਼ਾਰਟੇਜ ਸਕਿੱਲ ਲਿਸਟ 'ਚ ਹੈਗੇ ਆ, ਉੱਥੇ ਜਾ ਕੇ ਤੁਹਾਨੂੰ work ਪਰਮਿਟ ਵੀ ਮਿਲੇਗਾ, ਜੌਬ ਵੀ ਮਿਲੇਗੀ ਔਰ ਤੁਹਾਨੂੰ Fees ਦਿੱਤੇ ਬਿਨਾ ਪੈਲ ਵੀ ਮਿਲ ਰਿਹਾ Algoma University 'ਚ। ਜੇ ਤੁਸੀਂ Fees ਕੋਈ ਵੀ ਜਮ੍ਹਾਂ ਨਹੀਂ ਕਰਾਉਂਦੇ ਤਾਂ ਵੀ ਤੁਹਾਨੂੰ ਪੈਲ ਮਿਲ ਰਿਹਾ। ਬਟ ਇਸ ਚੀਜ਼ ਨੂੰ ਆਪਾਂ ਗਲਤ ਇੰਟਰਪ੍ਰੈਟ ਨਾ ਕਰੀਏ ਕਿ ਮੈਨੂੰ Fees ਦੇਣੀ ਨਹੀਂ ਪਏਗੀ ਜਾਂ ਮੈਨੂੰ ਵੀਜ਼ਾ ਜੇ ਮਿਲ ਗਿਆ ਤਾਂ ਮੈਂ ਉਦਾਂ ਹੀ ਟੱਪ ਜਾਵਾਂਗਾ, ਇਦਾਂ ਦਾ ਕੁਝ ਨਹੀਂ ਹੈਗਾ। ਦੂਸਰੀ ਚੀਜ਼ ਹੈ ਕਿ ਤੁਸੀਂ ਪੈਲ ਇਸ਼ੂ ਲੈ ਸਕਦੇ ਹੋ ਵਿਦਆਊਟ Fees ਦਿੱਤੇ, but tuition fees plus G I C plus miscellaneous expense ਤੁਹਾਨੂੰ ਸ਼ੋਅ ਕਰਨੇ ਪੈਣਗੇ, ਜਿਹੜੇ ਕਿ ਤੀਹ ਤੋਂ ਬੱਤੀ ਲੱਖ ਰੁਪਈਆ ਸਾਨੂੰ ਸ਼ੋਅ ਕਰਨਾ ਪਏਗਾ, ਚਾਰ ਮਹੀਨੇ ਦੀ ਸਟੇਟਮੈਂਟ।
ਹੂੰ
ਮੈਨੂੰ ਲੱਗਦਾ ਹੈ ਕਿ ਉਹ ਜਿਹੜੇ Fees ਦੇ ਕੇ ਬੱਚੇ ਜ਼ਿਆਦਾ ਸੌਖੇ ਹੈ, ਕਿਉਂਕਿ ਚਾਰ ਮਹੀਨੇ ਦੀ ਸਟੇਟਮੈਂਟ 'ਚ ਬੱਤੀ ਲੱਖ ਸ਼ੋਅ ਕਰਨਾ ਉਹ ਡਿਫਿਕਲਟ ਹੈ। ਜਿਵੇਂ ਨਿਊਜ਼ੀਲੈਂਡ 'ਚ ਅਸੀਂ ਕਹੀਏ ਕਿ ਸਾਨੂੰ ਚਾਲੀ ਲੱਖ, ਪੰਤਾਲੀ ਲੱਖ ਸ਼ੋਅ ਕਰਨਾ ਔਖਾ ਹੋ ਜਾਂਦਾ ਹੈ, ਉਵੇਂ ਹੀ Canada ਵੀ ਚਾਰ ਮਹੀਨੇ ਦੀ ਸਪੋਰਟਿੰਗ ਬੈਂਕ ਸਟੇਟਮੈਂਟ ਮੰਗ ਰਿਹਾ। ਸੈਕਿੰਡ ਚੀਜ਼ ਇਹ ਹੋ ਸਕਦੀ ਹੈ ਕਿ ਤੁਸੀਂ ਪੈਲ ਲੈ ਲਿਆ, offer letter ਮੰਗਾ ਲਈ ਇੱਕ ਸੌ ਪੱਚੀ ਡਾਲਰ ਦੇ ਕੇ ਔਰ ਐਜੂਕੇਸ਼ਨ ਲੋਨ ਸ਼ੋਅ ਕਰਕੇ ਤੁਸੀਂ Algoma University 'ਚ ਐਡਮਿਸ਼ਨ ਲੈ ਸਕਦੇ ਹੋ ਔਰ ਵੀਜ਼ਾ ਆਉਣ ਤੋਂ ਬਾਅਦ ਤੁਸੀਂ ਫੀ ਡਿਪੋਜ਼ਿਟ ਕਰ ਸਕਦੇ ਹੋ, because fee deposit ਦੇਣੀ ਪਏਗੀ, ਨਹੀਂ ਤਾਂ ਤੁਹਾਨੂੰ ਬਾਰਡਰ ਤੇ ਕ੍ਰਾਸ ਨਹੀਂ ਕਰਨ ਦੇਣਗੇ, ਕਿਉਂਕਿ ਉਹ ਫੀ ਰਸੀਟ ਐਂਡ ਐਲਓਏ ਦੋਨੋਂ ਮੰਗਦੇ ਨੇ। ਸੋ ਸਟੂਡੈਂਟਸ, ਅਸੀਂ ਇਸ ਚੀਜ਼ ਨੂੰ ਗਲਤ ਇੰਟਰਪ੍ਰੈਟ ਨਾ ਕਰੀਏ ਕਿ Fees ਦਿੱਤੇ ਬਿਨਾ ਅਸੀਂ ਪਹੁੰਚ ਜਾਂਗੇ Canada. ਦੇਖੋ, ਹੁਣ Canada ਇਸ ਟਾਈਮ ਤੇ ਬਾਰਡਰ ਤੇ ਬਹੁਤ ਸਾਰੇ ਸਵਾਲ ਪੁੱਛਦਾ ਹੈ, ਬੱਚੇ ਦੀ ਜੈਨੂਇਨਿਟੀ ਚੈੱਕ ਕਰਦਾ ਹੈ ਔਰ ਬਹੁਤ ਸਾਰੀਆਂ ਕੀ ਕਹਿੰਦੇ ਆ ਕੁਏਰੀਜ਼ ਤੋਂ ਬਾਅਦ ਹੀ ਤੁਹਾਨੂੰ ਇੱਕ ਸਟੂਡੈਂਟ ਪਰਮਿਟ ਬਾਰਡਰ ਤੇ ਇਸ਼ੂ ਹੁੰਦਾ। ਇੱਥੋਂ ਤਾਂ ਵੀਜ਼ਾ ਲੱਗ ਕੇ ਜਾਂਦਾ, ਉੱਥੇ ਸਟੱਡੀ ਪਰਮਿਟ ਇਸ਼ੂ ਹੁੰਦਾ, ਉਹਦੇ ਬੇਸ ਤੇ ਤੁਸੀਂ ਸਿਨ ਨੰਬਰ ਲੈਂਦੇ ਹੋ। ਸੋ ਸਟੂਡੈਂਟ, ਸਮਝਣ ਦੀ ਲੋੜ ਹੈ ਕਿ ਕਿੱਦਾਂ ਇਹ ਪ੍ਰੋਸੈਸ ਚੱਲਦਾ। ਔਰ ਜਿਹੜੇ ਦੇਖੋ ਹੁਣ ਆਉਣ ਵਾਲੇ ਬੱਚੇ ਆ, ਜਿਹੜੇ ਹੁਣ ਜਾ ਰਹੇ ਆ ਬੱਚੇ, ਮੈਂ ਉਹਨਾਂ ਨੂੰ ਕਹਾਂਗਾ ਤੁਹਾਡੇ ਵਾਸਤੇ Canada ਜੋ ਵੀ ਨੀਤੀਆਂ ਬਣਾ ਰਿਹਾ ਉਹ ਬਹੁਤ ਵਧੀਆ ਬਣਾ ਰਿਹਾ।
ਕਿਉਂਕਿ ਆਉਣ ਵਾਲੇ ਸਮੇਂ 'ਚ ਜਿਹੜੇ ਬੱਚੇ ਉੱਥੇ ਨਹੀਂ ਰਹਿ ਪਾਣਗੇ, ਉਹਨਾਂ ਨੂੰ ਵਾਪਸ ਭੇਜਿਆ ਜਾਏਗਾ। ਇਲੀਗਲ jobs ਜਿਹੜੇ ਕਰ ਰਹੇ ਆ ਬੱਚੇ, ਉਹਨਾਂ ਨੂੰ jobs ਨਹੀਂ ਮਿਲਣਗੀਆਂ। Only legal students can work. ਇਹ ਬਹੁਤ ਵੱਡਾ ਪੁਆਇੰਟ ਹੈ sir. Only legal students can now work, because illegal students ਲਈ Canada ਸਰਕਾਰ ਨੇ ਉੱਥੇ ਵੈਰੀਫਿਕੇਸ਼ਨ ਸ਼ੁਰੂ ਕਰਨੀਆਂ ਸ਼ੁਰੂ ਕਰਤੀਆਂ, ਰੇਡ ਸ਼ੁਰੂ ਕਰਤੀਆਂ, ਕਿਉਂਕਿ ਜਿਹੜੇ ਜੈਨੂਇਨ ਸਟੂਡੈਂਟ ਹੈ ਉਹਨਾਂ ਨੂੰ ਜੌਬ ਨਾ ਮਿਲਣ ਦਾ ਕਾਰਨ ਹੈ ਇਲੀਗਲ ਬੱਚੇ ਜਿਹੜੇ ਉੱਥੇ ਕੰਮ ਕਰ ਰਹੇ ਨੇ, ਜਿਨ੍ਹਾਂ ਨੇ ਪੜ੍ਹਾਈਆਂ ਛੱਡ ਕੇ ਕੰਮ ਸ਼ੁਰੂ ਕਰਤੇ ਹੈ, ਉਹਨਾਂ ਬੱਚਿਆਂ ਨੂੰ ਹੁਣ ਵਾਪਸ ਭੇਜਿਆ ਜਾ ਸਕਦਾ।
ਜੀ
ਮੈਂ ਸਟੂਡੈਂਟਸ ਨੂੰ ਕਹਾਂਗਾ ਕਿ ਮੇਰੀ ਰਿਕੁਐਸਟ ਹੈ, ਸਾਰੇ ਬੱਚੇ ਜਿਹੜੇ ਇੱਥੋਂ ਜਾ ਰਹੇ ਹੈ, ਪੜ੍ਹਾਈ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਵੀਜ਼ਾ ਲੈਣ ਲਈ ਆਪਣੀ ਜੈਨੂਇਨਨੈਸ ਦਿਖਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਤੁਸੀਂ Fees ਨਹੀਂ ਭਰ ਰਹੇ ਤਾਂ ਵੀ ਡਾਕੂਮੈਂਟਸ ਆਪਾਂ ਨੂੰ ਬਹੁਤ ਸਟਰੋਂਗ ਦਿਖਾਣੇ ਪੈਣੇ, ਬਲਕਿ ਉਹ ਔਖਾ ਰੂਟ ਹੈ, ਕਿਉਂਕਿ ਐਜੂਕੇਸ਼ਨ ਲੋਨ ਤੀਹ ਬੱਤੀ ਲੱਖ ਦਾ ਲੈਣਾ ਜਾਂ ਆਪਣੇ ਕੋਲੋਂ ਤੀਹ ਬੱਤੀ ਲੱਖ ਚਾਰ ਮਹੀਨੇ ਦੀ ਸਟੇਟਮੈਂਟ 'ਚ ਸ਼ੋਅ ਕਰਨੇ ਔਖੇ ਹੈ। ਪਰ ਜੇ ਕੋਈ ਏਜੰਟ ਕਹਿੰਦਾ ਮੈਂ ਸਟੇਟਮੈਂਟ ਲਾ ਦਾਂਗਾ, ਫਿਰ ਤੁਸੀਂ ਬੈਨ ਦੀ ਤਿਆਰੀ ਰੱਖੋ, ਕਿਉਂਕਿ ਅੱਜ ਦੀ ਡੇਟ 'ਚ Canada ਇੱਕ ਇੱਕ ਚੀਜ਼ ਵੈਰੀਫਾਈ ਕਰਨ ਵਾਲਾ ਹੈ। ਔਰ ਸਟੱਡੀ ਪਰਮਿਟ ਪੋਰਟਲ ਹੱਲੇ ਅਪਡੇਟ ਨਹੀਂ ਹੋਇਆ, ਉਹਦੇ 'ਚ ਕੀ ਕੰਡੀਸ਼ਨ ਆਉਂਦੀਆਂ, ਕੀ ਨਹੀਂ ਆਉਂਦਾ, ਕਿਸੇ ਨੂੰ ਪਤਾ ਨਹੀਂ ਹੈਗਾ।
ਹੂੰ
ਸੋ ਜਦ ਤੱਕ ਅਪਡੇਟ ਨਹੀਂ ਆਉਂਦਾ, ਚੀਜ਼ ਦਾ ਧਿਆਨ ਰੱਖੋ। ਹੁਣ ਸਾਰੇ ਸਟੂਡੈਂਟਸ ਨੂੰ, ਪੇਰੈਂਟਸ ਨੂੰ ਇੱਕ ਚੰਗੇ ਕੰਸਲਟੈਂਟ ਦੀ ਲੋੜ ਹੈ, ਜਿਹੜਾ ਸਟੱਡੀ ਟੂ ਪੀਆਰ ਤੱਕ ਦੀ ਤੁਹਾਡੀ ਹੈਲਪ ਕਰ ਸਕੇ, ਜੋ ਕਿ ਲੈਂਡਮਾਰਕ ਇਮੀਗ੍ਰੇਸ਼ਨ ਬਿਲਕੁਲ ਤੁਹਾਡੇ ਵਾਸਤੇ ਇੱਕ ਪੱਕੇ ਸੋਲਿਊਸ਼ਨ ਲੈ ਕੇ ਆਇਆ। ਨਾ ਸਾਨੂੰ ਕਿਸੇ ਚੀਜ਼ ਦਾ ਲਾਲਚ ਹੈ, ਨਾ ਹੀ ਅਸੀਂ ਕਿਸੇ ਨਾਲ ਅੱਜ ਤੱਕ ਇੱਕ ਰੁਪਈ ਦਾ ਵੀ ਫਰਾਡ ਕੀਤਾ, ਧੋਖਾ ਕੀਤਾ। ਕਿਤੇ ਲੱਖਾਂ ਰੁਪਈਏ ਅਸੀਂ ਦੇ ਕੇ ਜਾਂਦੇ ਹਾਂ, ਲੈਂਡਮਾਰਕ ਇਮੀਗ੍ਰੇਸ਼ਨ ਤੁਹਾਨੂੰ ਸਹੀ ਐਡਵਾਈਸ ਦੇਣ 'ਚ ਹਮੇਸ਼ਾ ਹੀ ਅੱਗੇ ਰਹਿੰਦਾ। ਅੱਜ ਦੀ ਡੇਟ 'ਚ ਬਹੁਤ ਸਾਰੇ ਵੀਡੀਓਜ਼ ਬਣ ਰਹੇ ਨੇ ਜਿਹੜੇ ਕਿ ਮੈਂ ਕਹਾਂਗਾ ਤੁਹਾਨੂੰ ਮਿਸਗਾਈਡ ਕਰਨ ਵਾਲੇ ਵੀਡੀਓ ਹੈ। ਬਹੁਤ ਚੰਗੇ ਲੱਗਦੇ ਹੋ ਵੀਡੀਓ, ਕਿਉਂਕਿ ਵੀਡੀਓ 'ਚ ਘੱਟ ਪੈਸੇ ਬੋਲ ਕੇ ਕਿਹਾ ਜਾਂਦਾ ਹੈ ਕਿ ਤੁਸੀਂ Canada ਹੁਣ ਇੰਨੇ ਪੈਸੇ ਦੇ ਕੇ ਜਾਓ। ਉਹਦੇ 'ਚ ਵੀਜ਼ਾ ਆਉਣਾ ਹੈ, ਨਹੀਂ ਆਉਣਾ, ਕਿਸੇ ਨੂੰ ਪਤਾ ਨਹੀਂ ਹੈ। ਨਵੇਂ ਰੂਲਸ ਦੇ ਅਕੋਰਡਿੰਗ ਕੋਈ ਫਾਈਲ ਲੱਗੀ ਨਹੀਂ ਹੈ। ਸੋ ਇੱਕ ਸਹੀ ਕੰਸਲਟੈਂਟ ਤੋਂ ਸਹੀ ਸਲਾਹ ਲੈ ਕੇ ਜਾਓ, ਤਾਂ ਕਿ ਉੱਥੇ ਜਾ ਕੇ ਤੁਹਾਨੂੰ ਨਾਲ ਧੋਖਾ ਨਾ ਹੋਵੇ, ਉੱਥੇ ਜਾ ਕੇ ਤੁਹਾਨੂੰ ਧੱਕੇ ਨਾ ਖਾਣੇ ਪੈਣ।
ਬਿਲਕੁਲ ਜੀ, ਬੜੀ ਇੰਪੋਰਟੈਂਟ ਗੱਲ ਜਸਮੀਤ ਭਾਟੀਆ ਜੀ ਨੇ ਕੀਤੀ ਹੈ। ਸਕਰੀਨ ਤੇ ਨੰਬਰ ਹੈ ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ। ਕੋਈ ਵੀ ਸਟੂਡੈਂਟ ਕੋਈ ਕਨਫਿਊਜ਼ਨ ਹੈ ਤੇ ਪੂਰੀ ਕਲੈਰਿਟੀ ਲਵੇ ਇਸ ਨੰਬਰ ਤੇ ਫੋਨ ਕਰਕੇ। Thank you so much.
ਧੰਨਵਾਦ।
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.